ਚੰਡੀਗੜ੍ਹ ਪੁਲਿਸ ਨੇ 35 ਸਾਲ ਪੁਰਾਣੇ ਇੱਕ ਕੇਸ ਨੂੰ ਸੁਲਝਾ ਲਿਆ। ਇਹਦੇ ਵਿੱਚ ਜਿਹੜਾ ਕਾਤਲ ਸੀਗਾ, ਉਹ ਅੱਜ ਕੱਲ੍ਹ ਬਾਬੇ ਦਾ ਰੂਪ ਧਾਰ ਕੇ ਇੱਕ ਆਸ਼ਰਮ ਦੇ ਵਿੱਚ ਰਹਿ ਰਿਹਾ ਸੀਗਾ, ਪਰ ਉਹਨੂੰ ਫੜਨ ਦੇ ਵਿੱਚ ਚੰਡੀਗੜ੍ਹ ਪੁਲਿਸ ਨੂੰ 35 ਸਾਲ ਇੰਤਜ਼ਾਰ ਕਰਨਾ ਪਿਆ ਤੇ ਪਿਛਲੇ 9 ਮਹੀਨੇ ਤੋਂ ਚੰਡੀਗੜ੍ਹ ਪੁਲਿਸ ਦੇ ਜਿਹੜੇ ਅਫਸਰ ਸੀਗੇ, ਉਹਨਾਂ ਨੂੰ ਵੀ ਸਾਧੂਆਂ ਵਾਲਾ ਭੇਸ ਜਿਹੜਾ ਉਹ ਬਾਣਾ ਪਾ ਕੇ ਉਸ ਆਸ਼ਰਮ ਦੇ ਗੇੜੇ ਕੱਢਣੇ ਪਏ। ਦਰਅਸਲ 18 ਜਨਵਰੀ 1999 ਨੂੰ, ਯਾਨੀ ਕਿ 18 ਜਨਵਰੀ 1989 ਨੂੰ ਕੈਂਪ ਵਾਲਾ ਜਿਹੜਾ ਚੰਡੀਗੜ੍ਹ ਦੇ ਨਾਲ ਜੰਗਲ ਹੈ, ਉੱਥੇ ਇੱਕ ਬੱਚੇ ਨੂੰ ਅਗਵਾ ਕਰ ਲਿਆ ਗਿਆ ਸੀਗਾ। 11 ਸਾਲ ਉਸ ਬੱਚੇ ਦੀ ਉਮਰ ਸੀਗੀ ਤੇ ਬਾਅਦ ਵਿੱਚ ਉਹਦਾ ਕਤਲ ਕਰ ਦਿੱਤਾ ਗਿਆ ਸੀਗਾ। ਇਹ ਬੱਚਾ ਆਪਣੀ ਮਾਂ ਦੇ ਨਾਲ ਉਹਨਾਂ ਜੰਗਲਾਂ ਦੇ ਵਿੱਚ ਲੱਕੜ ਲੈਣ ਗਿਆ ਹੋਇਆ ਸੀਗਾ, ਲੱਕੜਾਂ ਇਕੱਠੀਆਂ ਕਰ ਰਹੇ ਸੀਗੇ। ਇਸੇ ਦੌਰਾਨ ਜਸਵੰਤ, ਪੱਪੂ ਤੇ ਆਨੰਦ ਕੁਮਾਰ ਨਾਂ ਦੇ ਇੱਕ ਸ਼ਖਸ ਨੇ, ਇਹਨਾਂ ਤਿੰਨਾਂ ਜਾਣਿਆਂ ਨੇ ਉਸ ਬੱਚੇ ਨੂੰ ਅਗਵਾ ਕੀਤਾ। ਵਿਦਿਆਵੰਤੀ ਜਿਹੜੀ ਉਹਦੀ ਮਾਤਾ ਸੀ ਬੱਚੇ ਦੀ, ਉਹਦੇ ਕੋਲੋਂ ਉਸ ਵੇਲੇ ਕੁਝ ਰੁਪਏ ਸੀਗੇ ਜਿਹੜੇ ਉਹ ਵੀ ਲੁੱਟ ਲਏ ਗਏ। ਹੋਰ ਰੁਪਈਆਂ ਦੀ ਮੰਗ ਕੀਤੀ, ਪਰਿਵਾਰ ਦੇਣ 'ਚ ਅਸਮਰਥ ਰਿਹਾ ਤੇ ਕੁਝ ਦਿਨਾਂ ਬਾਅਦ ਉਸ ਬੱਚੇ ਦੀ ਲਾਸ਼ ਜਿਹੜੀ ਆ ਉਹਨਾਂ ਕੈਂਪ ਵਾਲੇ ਜੰਗਲਾਂ 'ਚੋਂ ਜਿਹੜੀ ਆ ਬਰਾਮਦ ਹੋਈ ਸੀ। ਇਸ ਕੇਸ ਦੇ ਵਿੱਚ ਸਨ 1999 ਦੇ ਵਿੱਚ ਹੀ ਚੰਡੀਗੜ੍ਹ ਪੁਲਿਸ ਨੇ ਜਸਵੰਤ ਤੇ ਪੱਪੂ ਨੂੰ ਤਾਂ ਗ੍ਰਿਫਤਾਰ ਕਰ ਲਿਆ ਸੀਗਾ, ਪਰ ਇਹ ਜਿਹੜਾ ਆਨੰਦ ਕੁਮਾਰ ਸੀਗਾ, ਇਹ ਭੱਜਣ 'ਚ ਹੀ ਕਾਮਯਾਬ ਹੋ ਗਿਆ। ਹੁਣ ਉਸ ਵਕਤ ਨਾ ਤਾਂ ਕੋਈ ਇੰਟਰਨੈਟ ਹੁੰਦਾ ਸੀਗਾ, ਨਾ ਹੀ ਟੈਕਨੋਲੋਜੀ ਜਿਹੜੀ ਹੈ ਇੰਨੀ ਤੇਜ਼ ਸੀਗੀ, ਮੋਬਾਈਲ ਫੋਨ ਸੀਗੇ ਕਿ ਆਨੰਦ ਦਾ ਜਿਹੜਾ ਨੰਬਰ ਹੈ ਇਹਨੂੰ ਟਰੈਪ ਤੇ ਲਾ ਦਿੰਦੇ, ਇਹਨੂੰ ਟਰੇਸ ਤੇ ਲਾ ਦਿੰਦੇ ਤੇ ਆਨੰਦ ਕੁਮਾਰ ਫੜਿਆ ਜਾਂਦਾ। ਸਿਰਫ ਜਸਵੰਤ ਤੇ ਪੱਪੂ ਨੇ ਇੰਨਾ ਦੱਸਿਆ ਸੀਗਾ ਵੀ ਜਿਹੜਾ ਆਨੰਦ ਕੁਮਾਰ ਆ, ਇਹ ਯੂਪੀ ਦੇ ਇੱਕ ਜ਼ਿਲ੍ਹਾ ਚਿੱਤਰਾਕੂਟ ਦਾ ਰਹਿਣ ਵਾਲਾ ਤੇ ਇਹਦਾ ਪਿੰਡ ਹੈਗਾ ਹਰਨਪੁਰ ਕਲਾਂ। ਪੁਲਿਸ ਨੇ ਬਹੁਤ ਗੇੜੇ ਮਾਰੇ, ਪਤਾ ਹੀ ਨਹੀਂ ਲੱਗਾ। ਉਹ ਕਹਿੰਦੇ ਵੀ ਜਿਹੜਾ ਆਨੰਦ ਕੁਮਾਰ ਆ, ਇਹ ਤਾਂ ਪਿੰਡ ਵੜਿਆ ਹੀ ਨਹੀਂ ਕਦੀ। ਪਰ ਚੰਡੀਗੜ੍ਹ ਪੁਲਿਸ ਦ੍ਰਿੜਤਾ ਦੇ ਨਾਲ, ਪੂਰੇ ਆਤਮ ਵਿਸ਼ਵਾਸ ਦੇ ਨਾਲ ਇਸ ਕੇਸ ਨੂੰ ਹੱਲ ਕਰਨਾ ਚਾਹੁੰਦੀ ਸੀਗੀ, ਇਹਨੂੰ ਫੜਨਾ ਚਾਹੁੰਦੇ ਸੀ ਤੇ ਬਾਰ-ਬਾਰ ਉਹ ਜਿਹੜਾ ਵਾ ਉਹ ਉਸ ਚਿੱਤਰਾਕੂਟ ਦੇ ਗੇੜੇ ਜ਼ਰੂਰ ਕੱਢਦੇ ਹੁੰਦੇ ਸੀ। ਇਸੇ ਦੌਰਾਨ ਇਹਨਾਂ ਨੂੰ ਪਤਾ ਲੱਗਾ ਵੀ ਇਹ ਜਿਹੜਾ ਆਨੰਦ ਕੁਮਾਰ ਹੈ, ਇਹ ਮੱਧ ਪ੍ਰਦੇਸ਼ ਆਗਰਾ ਤੋਂ ਹੁੰਦਾ ਹੋਇਆ ਅੱਜ ਕੱਲ੍ਹ ਕਾਸਗੰਜ ਦੇ ਵਿੱਚ ਇੱਕ ਆਸ਼ਰਮ ਦੇ ਵਿੱਚ ਬਾਬਾ ਬਣਿਆ ਹੋਇਆ, ਲੋਕਾਂ ਨੂੰ ਅੱਜ ਕੱਲ੍ਹ ਪੁੱਛਾਂ ਦਿੰਦਾ, ਲੋਕਾਂ ਦੇ ਅੱਜ ਕੱਲ੍ਹ ਉਪਾਅ ਕਰਦਾ, ਲੋਕਾਂ ਨੂੰ ਅੱਜ ਕੱਲ੍ਹ ਜਿਹੜਾ ਵਾ ਮੱਤਾਂ ਦੇਣ ਦਾ ਇਹ ਕੰਮ ਕਰਦਾ। ਹੁਣ 9 ਮਹੀਨੇ ਤੋਂ ਪੁਲਿਸ ਜਿਹੜੀ ਆ ਉਹ ਕਾਸਗੰਜ ਦੇ ਇਸ ਆਸ਼ਰਮ ਦੇ ਆਲੇ ਦੁਆਲੇ ਸਾਧੂਆਂ ਦੇ ਭੇਸ 'ਚ ਘੁੰਮਦੀ ਰਹੀ। ਜਦੋਂ ਉਹਨਾਂ ਨੂੰ ਪੂਰਾ ਯਕੀਨ ਹੋ ਗਿਆ, ਕਿਉਂਕਿ ਹੁਣ ਤਾਂ ਟੈਕਨੋਲੋਜੀ ਐਡਵਾਂਸ ਹੋ ਗਈ, ਜਿਹੜੀ ਆਨੰਦ ਦੀ ਫੋਟੋ ਇਹਨਾਂ ਕੋਲ ਸੀਗੀ ਉਹ ਇਹਦੀ ਜਵਾਨੀ ਦੀ ਫੋਟੋ ਸੀਗੀ। ਉਸ ਵੇਲੇ 99 ਦੇ ਵਿੱਚ ਆਨੰਦ ਕੁਮਾਰ ਦੀ ਉਮਰ ਸੀਗੀ 25 ਸਾਲ, ਅੱਜ ਇਹ ਹੋ ਗਿਆ 60 ਸਾਲ ਦਾ। ਤੇ ਉਹਨਾਂ ਨੇ ਜਦੋਂ ਪੂਰੀ ਆਪਣੀ ਟੈਕਨੀਕਲੀ ਜਾਂ ਕਹਿ ਲਈਏ ਵੀ ਅੱਜ ਕੱਲ੍ਹ ਦੇ ਹਿਸਾਬ ਦੇ ਨਾਲ ਮਾਡਰਨ ਤਰੀਕੇ ਦੇ ਨਾਲ ਪੂਰੀ ਤਫਤੀਸ਼ ਕਰ ਲਈ, ਫੋਟੋਆਂ ਮੈਚ ਕਰ ਲਈਆਂ ਵੀ ਇਹ ਬਾਬਾ ਜਿਹੜਾ ਬਣਿਆ ਸ਼ਖਸ ਆ, ਇਹ ਆਨੰਦ ਕੁਮਾਰ ਆ। ਤਾਂ ਫਿਰ ਇਹਨਾਂ ਨੇ ਟਰੈਪ ਲਗਾਇਆ। ਇਹ ਗਏ ਇਸ ਆਨੰਦ ਕੁਮਾਰ ਕੋਲ, ਕਹਿੰਦੇ ਬਾਬਾ ਜੀ ਅਸੀਂ ਤੁਹਾਨੂੰ ਗਊ ਦਾਨ ਕਰਨੀ ਹੈ, ਕੁਝ ਜਿਹੜਾ ਸਾਡਾ ਸਮੱਸਿਆ ਹੱਲ ਹੋ ਗਈ ਹੈ ਤੇ ਅਸੀਂ ਕੁਝ ਦਾਨ ਪੁੰਨ ਕਰਨਾ, ਤੁਸੀਂ ਕਿਰਪਾ ਕਰਕੇ ਸਾਡੇ ਪਿੰਡ ਆਓ, ਗੰਗਾ ਕਿਨਾਰੇ ਆਓ। ਇਹ ਸ਼ਖਸ ਜਿਹੜਾ ਆਨੰਦ ਕੁਮਾਰ ਜਿਹਦਾ ਨਾਮ ਆ, ਜਿਹਦੇ ਉੱਤੇ ਕਤਲ ਦਾ ਮੁਕੱਦਮਾ ਸੀਗਾ, ਪੀਓ ਕਰਾਰ ਸੀਗਾ ਇਹ ਸੰਨ 90 ਦੇ ਵਿੱਚ। ਜਦੋਂ ਇਹ ਬਸ ਗਊ ਲੈਣ ਵਾਸਤੇ ਗਿਆ ਤਾਂ ਅੱਗੋਂ ਫਿਰ ਪੁਲਿਸ ਵਾਲਿਆਂ ਨੇ ਜਿਹੜਾ ਇਹਨੂੰ ਹੱਥਕੜੀਆਂ ਲਾ ਲਈਆਂ। ਫਿਰ ਜਦੋਂ ਇਹਦੀ ਦਾੜ੍ਹੀਆਂ ਜਿਹੜੀ ਇਹਨੇ ਵਧਾਈ ਹੋਈ ਸੀ, ਮੁੱਛਾਂ ਰੱਖੀਆਂ ਹੋਈਆਂ ਸੀ, ਸਾਧੂਆਂ ਵਾਲਾ ਭੇਸ ਸੀਗਾ, ਫਿਰ ਜਦੋਂ ਇਹਨੂੰ ਸੰਨ 1989 ਦੇ ਕੈਂਪ ਵਾਲਾ ਜੰਗਲਾਂ ਦੀ ਕਹਾਣੀ ਸੁਣਾਈ ਗਈ ਤਾਂ ਫਿਰ ਇਹ ਸ਼ਖਸ ਜਿਹੜਾ ਇਹਦੇ ਪੈਰਾਂ ਹੇਠ ਦੀ ਜ਼ਮੀਨ ਨਿਕਲ ਗਈ। ਇਹਨੂੰ ਜਦੋਂ ਦੱਸਿਆ ਗਿਆ ਬਈ ਤੂੰ ਇੱਕ 11 ਸਾਲ ਦੇ ਮੁੰਡੇ ਦਾ ਕਤਲ ਕੀਤਾ ਸੀਗਾ, ਤੇਰਾ ਸਾਥੀ ਪੱਪੂ ਤੇ ਜਸਵੰਤ ਸਾਡੇ ਕਾਬੂ ਆ ਗਏ ਸੀ, ਤੂੰ ਭੱਜਣ 'ਚ ਕਾਮਯਾਬ ਹੋ ਗਿਆ ਸੀਗਾ, ਤਾਂ ਫਿਰ ਇਹ ਸ਼ਖਸ ਜਿਹੜਾ ਇਹਦੇ ਪੈਰਾਂ ਹੇਠ ਦੀ ਜ਼ਮੀਨ ਨਿਕਲ ਗਈ, ਇਹ ਰੋਣ ਲੱਗ ਪਿਆ ਬਈ ਵਾਕਿਆ ਹੀ ਪੁਲਿਸ ਦੇ ਹੱਥ ਲੰਮੇ ਹੁੰਦੇ ਆ। ਪੁਲਿਸ ਨੇ ਇਹਨੂੰ ਆਖਰਕਾਰ ਗ੍ਰਿਫਤਾਰ ਕੀਤਾ। ਹੁਣ ਇਹਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ, ਜਿੱਥੇ ਇਹਦੇ ਉੱਤੇ ਸੰਗੀਨ ਆਰੋਪ ਪਹਿਲਾਂ ਤੋਂ ਹੀ ਸੀਗੇ, ਮਰਡਰ ਦਾ, ਅਗਵਾ ਕਰਨ ਦਾ, ਲੁੱਟਾਂ ਦਾ। ਹੁਣ ਇਹ ਜਿਹੜਾ ਲੋਕਾਂ ਨੂੰ ਇੱਕ ਤੇ ਗੁੰਮਰਾਹ ਕਰ ਰਿਹਾ ਸੀ ਬਾਬਾ ਬਣ ਕੇ, ਦੂਸਰੇ ਪਾਸੇ ਇੰਨੇ ਸਾਲ ਪੁਲਿਸ ਨੂੰ ਜਿਹੜਾ ਇਹ ਚਕਮਾ ਦਿੰਦਾ ਰਿਹਾ, ਕਿੱਥੇ ਇਹ ਆਸ਼ਰਮ 'ਚ ਬੈਠਾ ਸੀਗਾ ਤੇ ਕਿੱਥੇ ਹੁਣ ਇਹਨੂੰ ਪੁਲਿਸ ਜਿਹੜੀ ਆ ਉਹ ਥਾਣੇ ਲੈ ਆਈ ਹੈ। ਸੋ ਇਸ ਕਹਾਣੀ ਦੇ ਵਿੱਚ ਇੱਕ ਹੋਰ ਜਿਹੜਾ ਬੜਾ ਅਹਿਮ ਮੋੜ ਇਹ ਆਇਆ ਵੀ ਇਹ ਜਦੋਂ ਚੰਡੀਗੜ੍ਹ ਤੋਂ ਭੱਜ ਕੇ ਸਭ ਤੋਂ ਪਹਿਲਾਂ ਮੱਧ ਪ੍ਰਦੇਸ਼ ਗਿਆ, ਮੱਧ ਪ੍ਰਦੇਸ਼ ਤੋਂ ਇਹ ਚਲਾ ਗਿਆ ਆਗਰਾ ਦੇ ਵਿੱਚ, ਆਗਰੇ ਕੁਛ ਚਿਰ ਕੰਮ ਕਰਦਾ ਰਿਹਾ, ਉਸ ਤੋਂ ਬਾਅਦ ਇਹ ਚਲਾ ਗਿਆ ਛੱਤੀਸਗੜ੍ਹ। ਛੱਤੀਸਗੜ੍ਹ ਦੇ ਜੰਗਲਾਂ ਦੇ ਵਿੱਚ ਕਹਿੰਦੇ ਇਹਨੂੰ ਅਹਿਸਾਸ ਹੋਇਆ ਵੀ ਹੁਣ ਮੈਂ ਬਾਬਾ ਬਣ ਜਾਂਦਾ, ਮਜ਼ਦੂਰੀ ਹੁਣ ਹੋਣੀ ਨਹੀਂ, ਕਿਉਂਕਿ ਪਹਿਲਾਂ ਜਦੋਂ ਇਹ ਭੱਜਿਆ ਇਹਨੇ ਕੁਝ ਚਿਰ ਜਿਹੜਾ ਮੱਧ ਪ੍ਰਦੇਸ਼ ਦੇ ਇੱਕ ਕਿਸੇ ਫੈਕਟਰੀ 'ਚ ਕੰਮ ਕੀਤਾ, ਬਾਅਦ ਦੇ ਵਿੱਚ ਇਹ ਆਗਰੇ ਆ ਗਿਆ, ਉੱਥੇ ਵੀ ਇਹਨੇ ਜਿਹੜਾ ਮਿਹਨਤ ਮਜ਼ਦੂਰੀ ਕੀਤੀ, ਫਿਰ ਪਾਣੀਪਤ ਆ ਗਿਆ, ਉੱਥੇ ਵੀ ਮਿਹਨਤ ਮਜ਼ਦੂਰੀ ਕੀਤੀ ਤੇ ਬਾਅਦ 'ਚੋਂ ਇਹ ਥੱਕ ਗਿਆ। ਫਿਰ ਜਦੋਂ ਛੱਤੀਸਗੜ੍ਹ ਗਿਆ ਤੇ ਕਹਿੰਦਾ ਵੀ ਹੁਣ ਆਪਾਂ ਬਾਬਾ ਬਣ ਜਾਂਦੇ ਆ। ਉੱਥੇ ਜਾ ਕੇ ਇਹਨੂੰ ਅਹਿਸਾਸ ਹੋਇਆ ਵੀ ਹੁਣ ਬਾਬਾ ਬਣਦੇ ਆ। ਉੱਥੇ ਜਾ ਕੇ ਬਾਬਾ ਬਣ ਗਿਆ। ਜੰਗਲਾਂ ਦੇ ਵਿੱਚ ਜਦੋਂ ਇਹਦਾ ਕਾਰੋਬਾਰ ਮਾੜਾ ਜਿਹਾ ਰਿੜ ਪਿਆ, ਲੋਕ ਇਹਦੇ ਕੋਲ ਆਉਣ ਲੱਗ ਪਏ, ਰੋਟੀ ਪਾਣੀ ਇਹਨੂੰ ਜਿਹੜਾ ਵਾ ਇਹਦਾ ਚੱਲਦਾ ਹੋ ਗਿਆ ਬਿਨਾਂ ਮਿਹਨਤ ਕੀਤਿਆਂ। ਤਾਂ ਕਰਦਾ ਕਰਾਉਂਦਾ ਫਿਰ ਆਖਰਕਾਰ ਜਿਹੜਾ ਵਾ ਇਹ ਕਾਸਗੰਜ ਪਹੁੰਚ ਗਿਆ, ਜਿੱਥੇ ਆਸ਼ਰਮ ਦੇ ਵਿੱਚ ਇਹ ਬਾਬਾ ਬਣਿਆ ਹੋਇਆ ਸੀਗਾ ਤੇ ਹੁਣ ਇਹ ਮੁਜਰਮ ਹੈ ਤੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ।
Subscribe to One India channel and never miss an update.